ਰੰਗੀਨ ਪਾਣੀ ਪੀ ਕੇ ਗੱਡੀ ਚਲਾਉਣ ਵਾਲੇ ਹੁਣ ਸਾਵਧਾਨ ਹੋ ਜਾਓ, ਕਿਉਂਕਿ ਹੁਣ ਤੁਹਾਡੇ ਤੇ ਜਿਹੜਾ ਪੰਜਾਬ ਪੁਲਿਸ ਦਾ ਸ਼ਿਕੰਜਾ ਏ ਉਹ ਕਾਫੀ ਜ਼ਿਆਦਾ ਸਖਤ ਹੋ ਗਿਆ, ਕਿਉਂਕਿ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਵੱਲੋਂ ਜਨਵਰੀ ਮਹੀਨੇ ਦੇ ਵਿੱਚ ਜਿਹੜੀ ਕਾਫੀ ਸੰਖਿਆ ਦੇ ਵਿੱਚ ਜਿਹੜਾ ਡਰੰਕ ਐਂਡ ਡਰਾਈਵ ਦੇ ਚਲਾਨ ਕੱਟੇ ਗਏ ਨੇ, ਮੋਟਾ ਜਿਹੜਾ ਜੁਰਮਾਨਾ ਏ ਉਹ ਕੀਤਾ ਜਾ ਰਿਹਾ ਤੇ ਨਾਲ ਹੀ ਜਿਹੜਾ ਲਾਇਸੈਂਸ ਹੈ, ਤੁਹਾਡੇ ਕੋਲ ਗੱਡੀ ਚਲਾਉਣ ਦਾ ਲਾਇਸੈਂਸ ਹੈ, ਉਸ ਨੂੰ ਵੀ ਰੱਦ ਕੀਤਾ ਜਾ ਰਿਹਾ, ਸਸਪੈਂਡ ਕੀਤਾ ਜਾ ਰਿਹਾ। ਜੇਕਰ ਤੁਸੀਂ ਵੀ ਇਦਾਂ ਦੀ ਕੋਈ ਹਰਕਤ ਕਰਦੇ ਹੋ ਤਾਂ ਬਾਜ ਆਜੋ। ਇਦਾਂ ਦੀ ਜਿਹੜੀ ਇਹ ਇੱਕ ਵਾਰਨਿੰਗ ਹੈ, ਇੱਕ ਚੇਤਾਵਨੀ ਆ, ਇਹ ਪੰਜਾਬ ਪੁਲਿਸ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਡਰੰਕ ਐਂਡ ਡਰਾਈਵ ਦੇ ਵਿੱਚ ਫੜਿਆ ਜਾਂਦਾ ਤਾਂ ਉਸ ਦਾ ਕੋਈ ਫੋਨ ਨਹੀਂ ਸੁਣਿਆ ਜਾਊਗਾ, ਕੋਈ ਗੱਲਬਾਤ ਨਹੀਂ ਸੁਣੀ ਜਾਊਗੀ, ਸਿੱਧਾ ਜਿਹੜਾ ਉਸ ਦਾ ਚਲਾਨ ਕੀਤਾ ਜਾਊਗਾ, ਮੋਟਾ ਜੁਰਮਾਨਾ ਲਾਇਆ ਜਾਊਗਾ, ਨਾਲ ਹੀ ਉਸ ਦਾ ਲਾਇਸੈਂਸ ਆ ਜਿਹੜਾ ਉਹ ਵੀ ਰੱਦ ਕੀਤਾ ਜਾਊਗਾ ਤੇ ਉਸ ਵਕਤ ਜਿਹੜੀ ਉਸ ਨੂੰ ਉਹ ਗੱਡੀ ਹੈ ਜਾਂ ਕੋਈ ਵੀ ਵਹੀਕਲ ਹੈ ਉਹ ਨਹੀਂ ਦਿੱਤਾ ਜਾਊਗਾ। ਉਸ ਸਮੇਂ ਉਹ ਜਿਹੜਾ ਵਹੀਕਲ ਹੈ, ਉਹ ਗੱਡੀ ਹੈ, ਉਹ ਉੱਥੇ ਰੱਖੀ ਜਾਊਗੀ। ਉਸ ਤੋਂ ਬਾਅਦ ਜਦੋਂ ਉਹ ਬਿਨਾਂ ਅਲਕੋਹਲ ਦੇ ਆਊਗਾ, ਉਸ ਸਮੇਂ ਉਸ ਨੂੰ ਉਹ ਗੱਡੀ ਜਾਂ ਮੋਟਰਸਾਈਕਲ ਆ ਜਿਹੜਾ ਉਹ ਸੌਂਪਿਆ ਜਾਊਗਾ। ਵੱਡਾ ਸ਼ਿਕੰਜਾ ਹੁਣ ਪੰਜਾਬ ਪੁਲਿਸ ਦੇ ਵੱਲੋਂ ਕੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਾਹਨ ਚਾਲਕਾਂ ਦੇ ਲਈ ਵੱਡੀ ਖਤਰੇ ਦੀ ਘੰਟੀ ਵੱਜੀ ਹੈ। ਰੰਗੀਨ ਪਾਣੀ ਪੀ ਕੇ ਵਾਹਨ ਚਲਾਉਣ ਵਾਲੇ ਲੋਕ ਸਾਵਧਾਨ ਹੋ ਜਾਣ। ਬੀਤੇ ਜਨਵਰੀ ਮਹੀਨੇ 'ਚ ਹੀ ਟ੍ਰੈਫਿਕ ਪੁਲਿਸ ਦੇ ਵੱਲੋਂ ਅਜਿਹੇ 407 ਚਾਲਕਾਂ ਦੇ ਚਲਾਨ ਕੀਤੇ ਗਏ ਨੇ ਜੋ ਡਰਾਈਵ ਦੌਰਾਨ ਸ਼ਰਾਬ ਨਸ਼ੇ ਦੇ ਵਿੱਚ ਧੁੱਤ ਸਨ। ਅਜਿਹੇ ਲੋਕਾਂ ਨੂੰ 5000 ਰੁਪਏ ਦਾ ਜੁਰਮਾਨਾ ਤਾਂ ਲੱਗੇਗਾ ਹੀ, ਨਾਲ ਜਿਹੜਾ ਉਹਨਾਂ ਦਾ ਡਰਾਈਵਿੰਗ ਲਾਇਸੈਂਸ ਹੈ ਉਹ ਵੀ 3 ਮਹੀਨਿਆਂ ਦੇ ਲਈ ਸਸਪੈਂਡ ਕਰ ਦਿੱਤਾ ਜਾਵੇਗਾ। ਹਾਲਾਂਕਿ ਟ੍ਰੈਫਿਕ ਪੁਲਿਸ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਡਰੰਕ ਐਂਡ ਡਰਾਈਵ ਦੇ ਨਕੇਲ ਕੱਸਣ ਦੇ ਲਈ ਕਾਰਵਾਈ ਕਰ ਰਹੀ ਹੈ, ਪਰ ਜਨਵਰੀ ਮਹੀਨੇ 'ਚ ਰਿਕਾਰਡ ਤੋੜ ਚਲਾਨ ਕੀਤੇ ਗਏ ਨੇ। ਟ੍ਰੈਫਿਕ ਪੁਲਿਸ ਦੇ ਵੱਲੋਂ ਹਫ਼ਤੇ ਦੇ 3 ਦਿਨ ਬੁੱਧਵਾਰ, ਸ਼ੁੱਕਰਵਾਰ ਅਤੇ ਸ਼ਨੀਵਾਰ ਸ਼ਾਮ 7 ਤੋਂ 10 ਵਜੇ ਤੱਕ ਵਿਸ਼ੇਸ਼ ਨਾਕਾਬੰਦੀ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਦੇ ਵੱਲੋਂ ਹਰ ਵਾਰ ਨਾਕਿਆਂ ਦੀ ਜਿਹੜੀ ਲੋਕੇਸ਼ਨ ਹੈ ਉਸ ਨੂੰ ਬਦਲ ਦਿੱਤਾ ਜਾਂਦਾ, ਜਿਨ੍ਹਾਂ ਦੀ ਅਗਵਾਈ ਟ੍ਰੈਫਿਕ ਪੁਲਿਸ ਦੇ ਜ਼ੋਨ ਇੰਚਾਰਜ ਕਰਦੇ ਹੋਏ ਨਜ਼ਰ ਆਉਂਦੇ ਨੇ। ਟ੍ਰੈਫਿਕ ਪੁਲਿਸ ਵੱਲੋਂ ਜਿਨ੍ਹਾਂ ਪੁਆਇੰਟਾਂ ਨੂੰ ਸ਼ਰਾਬ ਦੇ ਨਾਕਿਆਂ ਲਈ ਚੁਣਿਆ ਗਿਆ ਹੈ ਉਹ ਚੰਡੀਗੜ੍ਹ ਰੋਡ, ਸਮਰਾਲਾ, ਸਮਰਾਲਾ ਚੌਂਕ, ਮਲਹਾਰ road, Jalandhar bypass, south city, Shaheed Chowk, Dhandari, Lodhi club, GNA college road ਆਦਿ ਪ੍ਰਮੁੱਖ ਹਨ। ਟ੍ਰੈਫਿਕ ਪੁਲਿਸ ਦੀਆਂ ਵਿਸ਼ੇਸ਼ ਟੀਮਾਂ ਅਲਕੋਹਲ ਮੀਟਰ ਦੀ ਮਦਦ ਨਾਲ ਵਾਹਨ ਚਾਲਕਾਂ ਦਾ ਅਲਕੋਹਲ ਟੈਸਟ ਕਰਦੀਆਂ ਨੇ ਅਤੇ ਟੈਸਟ ਪੋਜ਼ਿਟਿਵ ਆਉਣ ਤੇ ਵਾਹਨ ਚਾਲਕਾਂ ਦੇ ਚਲਾਨ ਕੀਤੇ ਜਾ ਰਹੇ ਆ। ਪੁਲਿਸ ਕੋਲ ਦਰਜਨਾਂ ਦੀ ਗਿਣਤੀ ਦੇ ਵਿੱਚ ਅਲਕੋਹਲ ਮੀਟਰ ਮੁਹੱਈਆ ਹਨ। ACP traffic Gurpreet Singh Sidhu ਦਾ ਕਹਿਣਾ ਹੈ ਕਿ ਲੋਕ ਨਿਯਮਾਂ ਮੁਤਾਬਕ ਹੀ ਆਪਣਾ ਵਾਹਨ ਚਲਾਉਣ। ਉਹਨਾਂ ਨੇ ਕਿਹਾ ਹੈ ਕਿ ਸ਼ਰਾਬ ਜਾਂ ਕੋਈ ਹੋਰ ਨਸ਼ਾ ਕਰਕੇ ਡਰਾਈਵਿੰਗ ਕਰਨ ਨਾਲ ਚਾਲਕ ਦਾ ਵਾਹਨ ਤੇ ਕੰਟਰੋਲ ਨਹੀਂ ਰਹਿੰਦਾ। ਉਹਨਾਂ ਕਿਹਾ ਕਿ ਟ੍ਰੈਫਿਕ ਪੁਲਿਸ ਦੀ ਇਹ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤੇਜ਼ ਹੋ ਜਾਵੇਗੀ।
ਜੇਕਰ ਕੋਈ ਵੀ ਨਸ਼ਾ ਕਰਕੇ ਡਰਾਈਵ ਕਰਦਾ, ਚਾਹੇ ਉਹ ਦਾਰੂ ਹੋਵੇ, ਚਾਹੇ ਫਿਰ ਹੋਰ ਕੋਈ ਨਸ਼ਾ ਹੋਵੇ, ਜੇਕਰ ਕੋਈ ਵੀ ਨਸ਼ਾ ਕਰਕੇ ਕੋਈ ਵੀ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ ਤੇ ਜਿਹੜਾ ਮੋਟਾ ਏ ਜੁਰਮਾਨਾ ਲੱਗੇਗਾ, ਨਾਲ ਹੀ ਉਸ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਕੈਂਸਲ ਕਰ ਦਿੱਤਾ ਜਾਵੇਗਾ। 3 ਮਹੀਨਿਆਂ ਦੇ ਲਈ ਜਿਹੜਾ ਉਸ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ। ਹੁਣ ਜਿੰਨੇ ਵੀ ਇਦਾਂ ਦੀ ਆਦਤ ਤੋਂ ਮਜਬੂਰ ਨੇ, ਉਹ ਬਾਜ ਆ ਜਾਣ, ਕਿਉਂਕਿ ਹੁਣ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਲਗਾਤਾਰ ਉਹਨਾਂ ਦੇ ਵੱਲੋਂ ਇਸ ਚੀਜ਼ ਤੇ ਹੁਣ ਨਕੇਲ ਕੱਸੀ ਜਾ ਰਹੀ ਹੈ ਕਿ ਕੋਈ ਵੀ ਜਿਹੜਾ ਇਦਾਂ ਦੀ ਇਹ ਕਾਰਵਾਈ ਕਰਦਾ ਹੋਇਆ ਨਜ਼ਰ ਨਾ ਆਵੇ, ਕਿਉਂਕਿ ਆਏ ਦਿਨ ਜਿਹੜੀ ਨਿੱਤ ਨਵੀਂ ਖਬਰ ਆਉਂਦੀ ਹੈ ਕਿ ਕਿਸੇ ਨੇ ਜਿਹੜੀ ਨਸ਼ੇ ਦੀ ਹਾਲਤ ਦੇ ਵਿੱਚ ਗੱਡੀ ਜਿਹੜੀ ਹੈ ਉਹ ਕਿਸੇ ਨੂੰ ਟੱਕਰ ਮਾਰੀ ਹੈ ਜਾਂ ਕਈ ਐਕਸੀਡੈਂਟ ਕੀਤੇ ਨੇ। ਇਦਾਂ ਕਈ ਜਿਹੜੇ ਲੋਕਾਂ ਦੀ ਜਾਨ ਹੈ ਉਹ ਖਤਰੇ ਦੇ ਵਿੱਚ ਪੈ ਜਾਂਦੇ ਆ, ਜਿਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਜਿਹੜੀ ਹੈ ਉਹ ਚੌਕਸ ਹੋਈ ਹੈ, ਤਾਂ ਉਹਨਾਂ ਦੇ ਵੱਲੋਂ ਧੜਾ ਧੜ ਜਿਹੜੇ ਇਦਾਂ ਦੇ ਲੋਕਾਂ ਦੇ ਉਹ ਚਲਾਨ ਕੱਟੇ ਜਾ ਰਹੇ ਨੇ, ਨਾਲ ਹੀ ਜਿਹੜੇ ਡਰਾਈਵਿੰਗ ਲਾਇਸੈਂਸ ਨੇ ਉਹ ਰੱਦ ਕੀਤੇ ਜਾ ਰਹੇ ਆ, 3 ਮਹੀਨਿਆਂ ਦੇ ਲਈ ਸਸਪੈਂਡ ਕੀਤੇ ਜਾ ਰਹੇ ਆ। ਪੰਜਾਬ ਪੁਲਿਸ ਦੇ ਵੱਲੋਂ 3 ਦਿਨ ਜਿਹੜਾ ਇਹ ਸਪੈਸ਼ਲ ਨਾਕਾ ਲਾਇਆ ਜਾ ਰਿਹਾ, ਬੁੱਧਵਾਰ, ਸ਼ੁੱਕਰਵਾਰ, ਸ਼ਨੀਵਾਰ, ਇਹਨਾਂ 3 ਦਿਨਾਂ ਦੇ ਵਿੱਚ ਜਿਹੜੀ ਜ਼ਿਆਦਾ ਚੈਕਿੰਗ ਕੀਤੀ ਜਾ ਰਹੀ ਆ। ਅਲਕੋਹਲ ਨੂੰ ਲੈ ਕੇ ਜਿਹੜਾ ਅਲਕੋਹਲ ਮੀਟਰ ਹੈ ਉਹ ਵੀ ਬੇਹੱਦ ਗਿਣਤੀ ਦੇ ਵਿੱਚ ਜਿਹੜੇ ਉਹ ਹੁਣ ਪੰਜਾਬ ਪੁਲਿਸ ਦੇ ਕੋਲ ਪਹੁੰਚ ਚੁੱਕਿਆ। ਜਿਹੜਾ ਵੀ ਇਸ ਦੇ ਵਿੱਚ ਪੋਜ਼ਿਟਿਵ ਪਾਇਆ ਜਾਂਦਾ, ਉਸ ਦਾ ਮੋਟਾ ਚਲਾਨ ਆ ਜਿਹੜਾ ਉਹ ਕੀਤਾ ਜਾਂਦਾ, ਉਹਨਾਂ ਦਾ ਵਾਹਨ ਵੀ ਜਿਹੜਾ ਉਸ ਸਮੇਂ ਜ਼ਬਤ ਕਰ ਲਿਆ ਜਾਂਦਾ ਜਦੋਂ ਉਹ ਜਿਹੜਾ ਬਿਨਾਂ ਅਲਕੋਹਲ ਤੋਂ ਉਹਨਾਂ ਕੋਲ ਪਹੁੰਚਦੇ ਆ, ਦੂਜੇ ਦਿਨ ਸਵੇਰੇ ਪਹੁੰਚਦੇ ਆ ਤਾਂ ਉਹਨਾਂ ਦਾ ਜਿਹੜਾ ਵਾਹਨ ਹੈ ਉਹਨਾਂ ਦੇ ਸਪੁਰਦ ਕੀਤਾ ਜਾਂਦਾ, ਤਾਂ ਕਿ ਕੋਈ ਵੀ ਜਿਹੜਾ ਹਾਦਸਾ ਏ ਉਹ ਨਾ ਹੋ ਸਕੇ।